ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਇਹ ਹੈਗਾ ਆਪਣਾ ਐਂਪਲੀਫਾਇਰ ਤੇ ਇੱਧਰ ਲੱਗੇ ਹੋਏ ਨੇ ਆਪਣੇ ਬੂਫਰ। ਸੋ ਰੋਜ਼ ਸਵੇਰੇ ਉੱਠ ਕੇ ਚਾਰ ਵਜੇ ਲੇਬਰ ਵਾਲਾ ਆਪਣਾ ਸ਼ਬਦ ਵਿਚਾਰਾਂ ਗੁਰਬਾਣੀ ਲਾ ਦਿੰਦਾ ਗਾ ਤੇ ਫਾਰਮ ਦੇ ਉੱਤੇ ਜਿਹੜੀ ਵੀ ਰੌਣਕ ਲੱਗ ਜਾਂਦੀ ਹੈਗੀ। ਚਾਰ ਸਾਢੇ ਚਾਰ ਵਜੇ ਉੱਠਦਾ ਹੈਗਾ ਤੇ ਮਿਊਜ਼ਿਕ ਆਪਦਾ ਛੱਡ ਦਿੰਦਾ। ਸੋ ਆਪਾਂ ਨੂੰ ਸਾਰਿਆਂ ਨੂੰ ਫਾਰਮਾਂ ਦੇ ਉੱਤੇ ਮਿਊਜ਼ਿਕ ਸਿਸਟਮ ਲਾਉਣਾ ਚਾਹੀਦਾ। ਇਹ ਨਹੀਂ ਹੈਗਾ ਮਿਊਜ਼ਿਕ ਸਿਸਟਮ ਤੇ ਤੁਸੀਂ ਵੀ ਚੱਕਵੇਂ ਗਾਣੇ ਲਾਈ ਜਾਵੇ, ਉਹ ਨਹੀਂ। ਗੁਰਬਾਣੀ ਲਾਓ ਬਾਈ, ਉਹਦੇ ਨਾਲ ਕੀ ਹੋਊ, ਤੁਹਾਡੀ ਨੈਗੇਟਿਵ ਵੀ ਦੂਰ ਹੋਣੀ ਹੈਗੀ, ਪੋਜ਼ੀਟਿਵ ਵੱਲ ਲੈ ਕੇ ਜਾਓਗੇ, ਤੁਹਾਡਾ ਮਨ ਕੰਮ ਦੇ ਉੱਤੇ ਲੱਗੂਗਾ, ਤਾਂ ਕਦੇ ਵੀ ਥੱਕਣ ਥਕਾਵਟ ਮਹਿਸੂਸ ਨਹੀਂ ਹੋਣੀ ਹੈਗੀ। ਕੰਮ ਤੁਸੀਂ ਹੱਥਾਂ ਨਾਲ ਕਰਨਾ, ਪੈਰਾਂ ਨਾਲ ਕਰਨਾ ਤੇ ਕੰਨਾਂ ਦੇ ਵਿੱਚ ਚੰਗੇ ਬੋਲ ਆ ਵਾਹਿਗੁਰੂ ਦੇ ਵੀ ਸੁਣਨ ਦੇ ਵਿੱਚ ਵਧੀਆ ਲੱਗਦੇ। ਤੇ ਬਾਕੀ ਬਾਈ ਤੁਸੀਂ ਭਾਈ ਸਾਹਿਬ ਰਣਜੀਤ ਸਿੰਘ ਜੀ ਢੱਡੀਆਂ ਵਾਲੇ ਦੇ ਜਿਹੜੇ ਦੀਵਾਨ ਸੁਣਦੇ ਨੇ, ਜਿਹੜੀਆਂ ਇਹਨਾਂ ਦੇ ਵਿਚਾਰਾਂ ਸੁਣਦੇ ਨੇ, ਉਹਦੀ ਜ਼ਿੰਦਗੀ ਦੇ ਵਿੱਚ ਚੇਂਜ ਆਊਗੀ ਆਊਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਸੋ ਆਪਾਂ ਨੂੰ ਸਾਰਿਆਂ ਨੂੰ ਇਹਨਾਂ ਜਿਹੜੀਆਂ ਜਿੰਨੇ ਵੀ ਕਥਾਵਾਚਕ ਹੈਗੇ ਆ, ਕੋਈ ਵੀ ਕਥਾਵਾਚਕ ਹੈਗਾ, ਇਕੱਲਾ ਭਾਈ ਸਾਹਿਬ ਨਹੀਂ, ਹੋਰ ਜਿੰਨੇ ਕਥਾਵਾਚਕ ਹੈਗੇ ਨੇ ਸਾਰੇ ਹੀ ਕਥਾਵਾਚਕ ਕਰਦੇ ਆ, ਉਹਨਾਂ ਦੀਆਂ ਜਿਹੜੀਆਂ ਵਿਚਾਰਾਂ ਸੁਣਨੀਆਂ ਚਾਹੀਦੀਆਂ, ਉਹਨਾਂ ਵਿਚਾਰਾਂ ਉੱਤੇ ਅਮਲ ਕਰਕੇ ਆਪਾਂ ਨੂੰ ਜਿਹੜਾ ਪਰਮਾਤਮਾ ਗੁਰੂ ਸਾਹਿਬ ਹੈ ਆਪਣੇ, ਉਹਨਾਂ ਦੀਆਂ ਸਿੱਖਿਆ ਦੇ ਆਧਾਰ 'ਤੇ ਉੱਤੇ ਆਪਦੀ ਜੀਵਨ ਜਿਹੜੀ ਚੱਲਣਾ ਚਾਹੀਦਾ। ਵੀਡੀਓ ਬਣਾਉਣ ਦਾ ਮਕਸਦ ਆ ਬਾਈ ਜੀ ਇਹ ਨਹੀਂ ਹੈਗਾ ਵੀ ਤੁਸੀਂ ਚੱਲ ਲਾ ਲਿਆ ਚਲੋ ਮਿਊਜ਼ਿਕ ਸਿਸਟਮ ਦੋ ਚਾਰ ਮਿੰਟ ਦੂਸਰੇ ਗਾਣੇ ਲਾ ਲਏ ਘੱਟ ਆਵਾਜ਼ 'ਤੇ, ਸਾਰਾ ਦਿਨ ਵੀ ਆਪਦਾ ਗੰਦ ਮੰਦ ਚਲਾਈ ਰੱਖੋ, ਇੱਦਾਂ ਇੱਦਾਂ ਨਹੀਂ ਹੈਗਾ। ਉਹਦੇ ਨਾਲ ਕੀ ਹੁੰਦਾ, ਜਿਹੜੇ ਆਪਣੇ ਬੱਚੇ ਹੁੰਦੇ ਆ ਉਹ ਚੀਜ਼ ਦਾ ਪ੍ਰਭਾਵ ਬਹੁਤ ਗਲਤ ਜਾਂਦਾ। ਸੋ ਮੈਂ ਨਹੀਂ ਚਾਹੁੰਦਾ ਵੀ ਜਿੰਨੇ ਮੇਰੇ ਨਾਲ ਫੋਲੋਵਰ ਜੁੜੇ ਹੋਏ ਨੇ, ਜਿੰਨੇ ਵੀ ਹੈਗਾ, ਮੇਰੀ ਰਿਸਪੋਂਸੀਬਿਲਿਟੀ, ਮੇਰੀ ਜ਼ਿੰਮੇਵਾਰੀ ਬਣਦੀ ਆ ਵੀ ਜਿਹੜੀ ਚੀਜ਼ ਚੰਗੀ ਆ ਉਹਨੂੰ ਆਪਾਂ ਸ਼ੇਅਰ ਜ਼ਰੂਰ ਕਰੀਏ, ਮਾੜੀ ਚੀਜ਼ ਤੋਂ ਪਰਹੇਜ਼ ਕਰੀਏ। ਮਾੜੇ ਚੰਗੇ ਕੰਮ ਆ ਜਿਹੜੇ ਆਪਾਂ ਤੋਂ ਕੋਈ ਸਿੱਖ ਕੇ ਕੋਈ ਵਧੀਆ ਕਰਦਾ ਤਾਂ ਵਧੀਆ। ਕਿਉਂ ਨਵੇਂ ਫਾਰਮ ਖੁੱਲ੍ਹ ਰਹੇ ਨੇ ਬਾਈ ਜੀ, ਸੋ ਆਪਦੇ ਆਪਦੇ ਕਰਮ ਨੇ, ਜਿੰਨੇ ਕੁ ਕਰਮ ਅਗਲਾ ਉਹ ਖਾ ਲੂਗਾ ਆਪਦੇ ਜਿੰਨੇ ਕੁ ਹੈਗੇ ਨੇ, ਕੋਈ ਕਿਸੇ ਦਾ ਹੱਥਾਂ ਤੋਂ ਖੋਹ ਨਹੀਂ ਸਕਦਾ। ਸੋ ਇਹ ਆਪਣੇ ਪਸ਼ੂ ਆ, ਦੇਖੋ ਵੀਡੀਓ ਬਣਾਉਣ ਦਾ ਮਕਸਦ ਬਾਈ ਜੀ ਮਿਊਜ਼ਿਕ ਸਿਸਟਮ ਲਗਾਓ ਤੇ ਆਪਦੇ ਜਿਹੜੇ ਗਾਣੇ ਉਹ ਉਹਨਾਂ ਤੋਂ ਪਰਹੇਜ਼ ਕਰੋ, ਗੁਰਬਾਣੀ ਆ ਵੱਧ ਤੋਂ ਵੱਧ ਪਸ਼ੂਆਂ ਵਾਸਤੇ ਵਧੀਆ ਬਾਈ ਜੀ, ਹੈ ਨਾ, ਆਪਦੇ ਫਾਰਮ ਦੇ ਵਾਸਤੇ ਵਧੀਆ ਅਤੇ ਦੇਖਣ ਵਾਲੇ ਨੂੰ ਸੋਹਣਾ ਲੱਗਦਾ। ਇਹ ਚੀਜ਼ ਬਹੁਤ ਜ਼ਰੂਰੀ ਹੈ। ਆਪਣੇ ਜਦੋਂ ਦਾ ਫਾਰਮ ਖੁੱਲ੍ਹਿਆ ਵੀ ਉਸ ਤੋਂ ਬਾਅਦ ਆਪਾਂ ਦੋ ਡੇਢ ਕੁ ਸਾਲ ਬਾਅਦ ਲਾ ਲਿਆ ਸੀਗਾ ਅਤੇ ਰੋਜ਼ ਚੱਲਦਾ ਰਹਿੰਦਾ। ਆਸੇ ਪਾਸੇ ਆਂਢੀ ਗੁਆਂਢੀ ਵੀ ਜਦੋਂ ਵੀ ਕਈ ਵਾਰੀ ਨਹੀਂ ਮਿਊਜ਼ਿਕ ਲਾਉਂਦੇ ਨਾ, ਵੀ ਕਥਾ ਵਿਚਾਰਾਂ ਨਹੀਂ ਚੱਲਦੀਆਂ, ਕਹਿੰਦੇ ਵੀ ਅੱਜ ਕਿਉਂ ਨਹੀਂ ਲਾਇਆ ਹੈਗਾ ਤੁਸੀਂ। ਸੋ ਕਿਸੇ ਦੇ ਕੰਨਾਂ ਦੇ ਵਿੱਚ ਕੋਈ ਚੰਗੀ ਚੀਜ਼ ਸੁਣਨ ਨੂੰ ਮਿਲਦੀ ਹੈ ਤਾਂ ਬਈ ਉਹ ਉਸਦਾ ਮਾੜੀ ਚੀਜ਼ ਦਾ ਮਾੜਾ ਪ੍ਰਭਾਵ ਪਊ, ਚੰਗੀ ਦਾ ਚੰਗਾ। ਸੋ ਇੱਦਾਂ ਦੀਆਂ ਜਿਹੜੀਆਂ ਆਪਣੇ ਛੋਟਾ ਚਾਹੇ ਫਾਰਮ ਚਾਹੇ ਵੱਡਾ, ਤੁਸੀਂ ਲਾਓ ਅਤੇ ਸਵੇਰੇ ਕੰਮ ਆ ਜਿਹੜਾ ਹੱਥਾਂ ਪੈਰਾਂ ਨਾਲ ਕਰੋ। ਅਤੇ ਕਿਉਂਕਿ ਬਾਈ ਸਵੇਰੇ ਜਿਹੜੇ ਪਸ਼ੂਆਂ ਦਾ ਕੰਮ ਕਰਦੇ ਆ, ਟਾਈਮ ਨਹੀਂ ਹੁੰਦਾ ਗੁਰਦੁਆਰਾ ਸਾਹਿਬ ਜਾਣ ਦਾ। ਚਲੋ ਜਿਹੜੇ ਜਾਂਦੇ ਆ ਵਧੀਆ ਗੱਲ ਆ, ਉਹਨਾਂ ਵਾਸਤੇ ਜਾਣਾ ਚਾਹੀਦਾ, ਰੋਜ਼ ਨਮਸਕਾਰ ਕਰਨੀ ਚਾਹੀਦੀ ਆ, ਦਰਸ਼ਨ ਕਰਨੇ ਚਾਹੀਦੇ ਗੁਰੂ ਸਾਹਿਬ ਦੇ। ਸੋ ਆਪਾਂ ਨੂੰ ਚਲੋ ਨਹੀਂ ਟਾਈਮ ਲੱਗਦਾ, ਪਰ ਜਾਂਦੇ ਵੀ ਹੈਗੇ ਜਦੋਂ ਟਾਈਮ ਲੱਗ ਜਾਂਦਾ, ਅਤੇ ਆਪਾਂ ਇੱਥੇ ਹੀ ਪਰਮਾਤਮਾ ਦਾ ਨਾਮ ਆ ਜਿਹੜਾ ਸਿਮਰਨ ਕਰ ਲੈਂਦੇ ਹਾਂ। ਸੋ ਬਾਈ ਜੀ, ਚੰਗੀ ਚੀਜ਼ ਹੈ, ਉਹਨੂੰ ਆਪਾਂ ਨੂੰ ਜ਼ਰੂਰ ਉਹਦਾ ਉਹਦਾ ਪ੍ਰਮੋਟ ਕਰਨਾ ਚਾਹੀਦਾ। ਸੋ ਜੇ ਵੀਡੀਓ ਚੰਗੀ ਲੱਗੀ ਜਿਹਨੂੰ ਜਿਹਨੂੰ ਬਾਈ, ਉਹਨੇ ਸ਼ੇਅਰ ਆਪਣੇ ਆਪ ਕਰ ਦੇਣੀ ਆ, ਕਮੈਂਟ ਕਰ ਦੇਣਾ, ਅਤੇ ਜਿਹਨੂੰ ਜਿੱਦਾਂ ਦਾ ਚੰਗਾ ਲੱਗਦਾ ਉਹ ਜ਼ਰੂਰ ਕਰਿਓ ਬਾਈ ਜੀ। ਸੋ ਧੰਨਵਾਦ ਜੀ।